ਪਹਿਲਾਂ ਮੁਰਗੀ ਆਈ ਕਿ ਆਂਡਾ?
ਆਂਡਾ।
ਆਂਡਾ ਆਇਆ ਪਹਿਲਾਂ?
ਆਂਡਾ ਆਇਆ।
ਇਹ ਤੁਸੀਂ ਕਿਵੇਂ ਕਹਿ ਸਕਦੇ ਹੋ?
ਇਹ ਆਂਡਾ ਪੈਦਾ ਕੀਤਾ ਬੰਤਾ ਨੇ, ਤਾਂ ਇਹ ਪੰਛੀ ਪੈਦਾ ਹੋਏ। ਬੰਤਾ ਤੋਂ ਪੰਛੀ ਪੈਦਾ ਹੋਏ, ਕਦਰੂ ਤੋਂ ਸੱਪ, ਠੂਹੇ, ਡੱਡੂ ਆਦਿਕ ਇਹ ਉਹਨਾਂ ਤੋਂ ਪੈਦਾ ਹੋਏ, ਪਰ ਹੋਏ ਸਾਰੇ ਆਂਡੇ ਦੇ ਵਿੱਚੋਂ ਨੇ।
ਗੁਰਬਾਣੀ ਇਸ ਹਵਾਲੇ ਬਾਰੇ ਕੋਈ ਗੱਲ ਕਰਦੀ ਹੈ?
ਦੇਖੋ, ਗੁਰਬਾਣੀ ਨੇ ਇਸ ਗੱਲ ਨੂੰ ਸਪਸ਼ਟ ਕੀਤਾ, ਅੰਡਜ ਜੇਰਜ ਸੇਤਜ ਕੀਨੀ, ਇਹ ਤੇਰੀ ਸਭ ਮਾਇਆ।
ਹੋਰ ਦੁਨੀਆ ਹੈਗੀ ਕੋਈ? ਜਿਵੇਂ ਆਪਣੀ ਧਰਤੀ ਹੈ, ਹੋਰ ਕਿਤੇ ਮਨੁੱਖ ਵਸਦਾ ਹੋਊਗਾ?
ਸਾਇੰਸ ਪਤਾ ਨਹੀਂ ਕੀ ਮੰਨਦੀ ਕੀ ਨਹੀਂ ਮੰਨਦੀ। ਜੋ ਅਸੀਂ ਮੰਨਦੇ ਹਾਂ, ਜਿਹਨੂੰ ਅਸੀਂ 9 ਗ੍ਰਹਿ ਕਹਿੰਦੇ ਹਾਂ, ਉਹਨਾਂ ਚੋਂ ਕਾਫੀ ਗ੍ਰਹਿ ਉਹ ਨੇ ਜਿਨ੍ਹਾਂ ਦੇ ਉੱਤੇ ਜੀਵ ਰਹਿੰਦੇ ਨੇ, ਆਤਮਾਵਾਂ ਰਹਿੰਦੀਆਂ ਨੇ। ਚੰਦਰਮਾ ਦੀ ਖੋਜ ਕਰਦੇ ਨੇ, ਮੰਗਲ ਦੀ ਖੋਜ ਕਰਦੇ ਨੇ ਵੀ ਮੰਗਲ ਦੇ ਉੱਤੇ ਕੁਝ ਚੀਜ਼ਾਂ ਨਿਸ਼ਾਨ ਪਾਏ ਗਏ ਕੀਆਂ ਚੀਜ਼ਾਂ ਦੇ, ਮੈਂ ਵੀ ਪੜ੍ਹਦਾ ਹੁੰਦਾ ਕਈ ਵਾਰੀ। ਉਹ ਹੁਣ ਇਹਨਾਂ ਨੂੰ ਇਹ ਨਹੀਂ ਪਤਾ, ਕੌਣ ਦੱਸੂਗਾ, ਕਿਹੜਾ ਸਾਇੰਸਦਾਨ, ਵੀ ਇੱਥੇ ਆਤਮਾ ਆ। ਜਿੱਥੇ ਕਿਸੇ ਦੀ ਹੈਗੀ ਐਨਰਜੀ ਉੱਥੇ ਹੀ ਮਿਲੂਗੀ।
ਤੁਹਾਨੂੰ ਐ ਪਤਾ ਲੱਗ ਜਾਂਦਾ ਵੀ ਇੱਥੇ ਆਤਮਾ ਹੈਗੀ, ਇੱਥੇ ਨਹੀਂ ਹੈਗੀ, ਤੁਰੇ ਜਾਂਦਿਆਂ ਨੂੰ?
ਲੱਗ ਜਾਂਦਾ। ਬਿਲਕੁਲ। ਨਹੀਂ, ਸਾਨੂੰ ਦੇਖਣਾ ਪੈਂਦਾ, ਚੈੱਕ ਕਰਨਾ ਪੈਂਦਾ। ਮੈਂ ਇਸ ਗੱਲ ਤੋਂ ਹੈਰਾਨ ਹੁੰਨਾ ਵੀ ਜੇ ਇਹ ਬਾਬੇ ਸਾਰੇ ਕੁਝ ਪੜ੍ਹ ਜਾਣ ਤਾਂ ਕਦੇ ਇਹ ਸਵਾਲ ਨਾ ਕਰਨ ਵੀ ਪਹਿਲਾਂ ਮੁਰਗੀ ਆਈ ਕਿ ਆਂਡਾ ਆਇਆ।
ਉਹ ਕਿਉਂ?
ਕਥਾਵਾਚਕ, ਗਿਆਨੀ, ਕੋਈ ਟਕਸਾਲੀ, ਕੋਈ ਉਹ ਦੂਜਾ, ਉਹ ਕਦੇ ਇਹ ਸਵਾਲ ਨਹੀਂ ਕਰੂਗਾ ਵੀ ਪਹਿਲਾਂ ਮੁਰਗੀ ਆਈ ਕਿ ਆਂਡਾ ਆਇਆ। ਠੀਕ ਹੈ?
ਕੀ ਆਇਆ ਪਹਿਲਾਂ?
ਆਂਡਾ।
ਆਂਡਾ ਆਇਆ ਪਹਿਲਾਂ?
ਆਂਡਾ ਆਇਆ।
ਇਹ ਤੁਸੀਂ ਕਿਵੇਂ ਕਹਿ ਸਕਦੇ ਹੋ?
ਅੰਡਜ ਜੇਰਜ ਸੇਤਜ ਉਤਪਜ, ਦਿੱਤੀ ਅਦਿੱਤੀ ਬੰਤਾ ਤੇ ਕਦਰੂ।
ਫਿਰ ਉਹ ਆਂਡਾ ਆਇਆ ਕਿੱਥੋਂ? ਜੇ ਮੁਰਗੀ ਹੈ ਨਹੀਂ ਤਾਂ ਆਂਡਾ ਆਇਆ ਕਿੱਥੋਂ?
ਮੈਂ ਦੱਸਦਾ, ਹਾਂ, ਪੰਛੀ ਸਾਰੇ ਆਂਡਿਆਂ ਚੋਂ ਪੈਦਾ ਹੁੰਦੇ ਨੇ।
ਨਹੀਂ, ਇਹ ਤਾਂ ਆਪਣੀ ਡਿਬੇਟ ਭਾਵੇਂ ਹੋਰ ਪਾਸੇ ਚਲੀ ਗਈ, ਪਰ ਇਹ ਇੰਟਰਸਟਿੰਗ ਗੱਲ ਹੈ।
ਹਾਂ,
ਆਪਾਂ ਵਿਚਾਰ ਸਾਗਰ ਤੋਂ ਸ਼ੁਰੂ ਕੀਤੀ ਗੱਲ, ਉੱਥੇ ਹੀ ਆਊਗੀ।
ਉੱਥੇ ਹੀ ਆਊਗੀ, ਉੱਥੇ ਆਊਗੀ।
ਪਰ ਮੈਨੂੰ ਇਹ ਗੱਲ ਸਮਝਾਓ, ਇਹ ਸਵਾਲ ਤਾਂ ਮੇਰਾ ਵੀ ਤੁਹਾਨੂੰ ਸਵਾਲ ਹੈ, ਸਪਸ਼ਟ ਦਰਸ਼ਕ ਸੁਣ ਰਹੇ ਹੈ ਵੀ ਪਹਿਲਾਂ ਮੁਰਗੀ ਆਈ ਕਿ ਆਂਡਾ?
ਹਾਂ ਹਾਂ, ਆਂਡਾ।
ਕਿਉਂ?
ਬੰਤਾ ਤੇ ਕਦਰੂ ਇਹ ਦੋ ਹੋਈਆਂ ਨੇ ਜਿਨੇ ਆਂਡਿਆਂ ਨੂੰ ਜਨਮ ਦਿੱਤਾ, ਆਂਡਿਆਂ ਨੂੰ ਜਨਮ ਦਿੱਤਾ।
ਬੰਤਾ ਤੇ ਇਹ ਕੌਣ ਸੀ?
ਬੰਤਾ ਤੇ ਕਦਰੂ। ਦਿੱਤੀ ਅਦਿੱਤੀ, ਦਿੱਤੀ ਤੋਂ ਦੇਵਤੇ ਪੈਦਾ ਹੋਏ, ਦਿੱਤੀ ਤੋਂ ਦੈਂਤ ਪੈਦਾ ਹੋਏ। ਬੰਤਾ ਤੋਂ ਬੰਤਾ ਕਦਰੂ, ਬੰਤਾ ਤੋਂ ਪੰਛੀ ਪੈਦਾ ਹੋਏ, ਕਦਰੂ ਤੋਂ ਸੱਪ, ਠੂਹੇ, ਡੱਡੂ ਆਦਿਕ ਇਹ ਉਹਨਾਂ ਤੋਂ ਪੈਦਾ ਹੋਏ, ਪਰ ਹੋਏ ਸਾਰੇ ਆਂਡੇ ਦੇ ਵਿੱਚੋਂ ਨੇ।
ਇਹ ਆਂਡਾ ਪੈਦਾ ਕੀਤਾ ਬੰਤਾ ਨੇ, ਤਾਂ ਇਹ ਪੰਛੀ ਪੈਦਾ ਹੋਏ ਨੇ।
ਬੰਤਾ ਨੇ ਆਂਡੇ ਪੈਦਾ ਕੀਤੇ, ਆਂਡੇ ਦਿੱਤੇ ਕਿ ਪੈਦਾ ਕੀਤੇ?
ਆਂਡਾ ਪੈਦਾ ਕੀਤਾ, ਆਂਡਾ ਦਿੱਤੇ, ਆਂਡੇ ਦਿੱਤੇ।
ਹਰੇਕ ਪ੍ਰਜਾਤੀ ਦਾ ਅੱਡਾ ਅੱਡ ਆਂਡਾ ਬੰਤਾ ਨੇ ਦਿੱਤਾ।
ਹਾਂ, ਵੱਖ-ਵੱਖ ਇਹ ਪ੍ਰਕਿਰਤੀ ਸਾਧਨਾ। ਇੱਥੋਂ ਤੱਕ ਜਿਹੜਾ ਸੂਰਜ ਦੇਵਤਾ ਆ, ਇਹਦੀ ਮਾਂ ਨੇ ਵੀ ਆਂਡਾ ਦਿੱਤਾ ਸੀ। ਹੁਣ ਸੁਣ ਲਓ ਗ੍ਰੰਥਾਂ ਦੀ ਜੋ ਵਿਚਾਰਧਾਰਾ ਆ।
ਇਹ ਕਿਹੜੇ ਗ੍ਰੰਥ 'ਚ ਲਿਖਿਆ?
ਕਿਹੜੇ ਗ੍ਰੰਥ ਵਿੱਚ ਲਿਖਿਆ? ਮੇਰੇ ਕੋਲੇ ਗ੍ਰੰਥ ਇੱਕ ਨਰੈਣ ਹਰੀ ਉਪਦੇਸ਼ ਹੈ,
ਹੂੰ
ਮੈਂ ਤੁਹਾਨੂੰ ਦਊਂਗਾ ਲਿਆ ਕੇ। ਮੇਰੇ ਹੁਣ ਕੰਮ ਨਹੀਂ, ਮੈਂ ਤਾਂ ਗ੍ਰੰਥ ਨਹੀਂ ਪੜ੍ਹਦਾ, ਮੈਂ ਤਾਂ ਪੜ੍ਹ ਲਿਆ ਜੋ ਪੜ੍ਹਨਾ ਸੀ, ਆਪਣੀ ਤਾਂ ਮੰਤਰਾਂ ਤੇ ਕੰਮ ਚੱਲਦਾ, ਬਸ ਇਹੀ ਸੇਵਾ ਰੱਬ ਨੇ ਲਾਈ ਆ।
ਹੂੰ
ਇਹਦੀ ਮਾਂ ਨੇ ਛੇਤੀ ਹੀ ਆਂਡੇ ਨੂੰ ਫੋੜ ਦਿੱਤਾ ਵੀ ਬੱਚਾ ਛੇਤੀ ਦੇਖਾਂ। ਸੂਰਜ ਦਾ ਆਂਡਾ ਤੋੜ ਦਿੱਤਾ ਗਿਆ। ਇਹ ਅੱਧ ਮਰਿਆ ਬੱਚਾ ਜਨਮਿਆ ਆਂਡੇ ਦੇ ਵਿੱਚੋਂ।
ਹੂੰ
ਜਦੋਂ ਉਹਨੂੰ ਪਤਾ ਲੱਗਾ, ਇਹਦੇ ਪਿਤਾ ਨੂੰ, ਰਿਸ਼ੀ ਨੂੰ, ਬਈ ਇਹ ਇਸ ਤਰ੍ਹਾਂ ਕਰਕੇ ਗੱਲ ਹੋ ਗਈ ਆ ਵੀ ਬੱਚਾ ਤਾਂ ਠੀਕ ਨਹੀਂ ਹੈਗਾ, ਤੇ ਉਹਨੇ ਕਿਸੇ ਮਹਾਂਪੁਰਖ ਨੂੰ ਕਿਹਾ ਵੀ ਇਹ ਮੇਰਾ ਬੱਚਾ ਹੈਗਾ ਵੀ ਇਸ ਤਰ੍ਹਾਂ ਕਰਕੇ, ਤੇ ਇਹਦਾ ਕੀ ਕੀਤਾ ਜਾਵੇ, ਮਰ ਗਿਆ ਇਹ। ਉਹ ਕਹਿੰਦਾ ਮਰਿਆ ਨਹੀਂ, ਆਪਾਂ ਇਹਨੂੰ, ਉਦੋਂ ਵਰ ਤੇ ਸਰਾਪ ਦਾ ਜ਼ਮਾਨਾ ਹੁੰਦਾ ਸੀ, ਉਹਨੇ ਵਰ ਦਿੱਤਾ ਵੀ ਇਹ ਜਿਉਂਦਾ ਹੋ ਜਾਊਗਾ। ਪਰ ਸੂਰਜ ਜਿਉਂਦਾ ਤੇ ਹੋ ਗਿਆ, ਪਰ ਇਹਦੀ ਜਿਹੜੀ ਚਮੜੀ ਆ ਉੱਪਰਲੀ, ਉਹ ਸਾਰੀ ਹੀ ਸੜੀ ਹੋਈ ਚਮੜੀ ਆ।
ਦੋ ਗੈਸਾਂ ਦਾ ਸੁਮੇਲ ਹੈ, ਸਾਇੰਸ ਕਹਿੰਦੀ ਹੈ ਸੂਰਜ।
ਸਾਇੰਸ ਕਹਿੰਦੀ ਆ ਕਿਹੜੀਆਂ ਗੈਸਾਂ ਦਾ ਆ?
ਹਾਈਡਰੋਜਨ ਤੇ ਹੀਲੀਅਮ,
ਬਸ
ਦੋ ਗੈਸਾਂ ਨਾਲ ਸੂਰਜ ਬਣਿਆ ਬਸ।
ਸੂਰਜ ਬਣਿਆ, ਠੀਕ ਹੈ,
ਇਹਦੇ ਚ ਆਂਡਾ ਕਿੱਥੋਂ ਆ ਗਿਆ, ਚਮੜੀ ਕਿੱਥੋਂ ਆ ਗਈ, ਸੜ ਕਿੱਥੋਂ ਗਈ?
ਸੜ ਗਿਆ। ਜਿਹੜੀ ਸਾਇੰਸ ਆ, ਇਹ ਤਾਂ ਹਾਲੇ ਕੱਲ ਪੈਦਾ ਹੋਏ ਨੇ ਸਾਇੰਸਦਾਨ, ਇਹ ਤਾਂ ਸਤਯੁਗ ਦੀਆਂ ਗੱਲਾਂ ਨੇ। ਜੋ ਗ੍ਰੰਥਾਂ ਦੀ ਵਿਚਾਰਧਾਰਾ ਹੈ, ਮੇਰੀ ਨਹੀਂ ਹੈਗੀ, ਮੈਂ ਨਹੀਂ ਕਹਿੰਦਾ ਵੀ ਸੂਰਜ ਦੀ।
ਸਾਇੰਸ ਜਿਹੜੀ ਹੈ ਉਹਦਾ ਤਾਂ ਮੈਨੂੰ ਪਤਾ ਨਹੀਂ, ਪਰ ਤੁਸੀਂ ਇਹ ਸੋਚਦੇ ਹੋ ਵੀ ਮੁਰਗੀ ਤੇ ਆਂਡੇ ਚੋਂ ਆਂਡਾ ਪਹਿਲਾਂ ਆਇਆ।
ਹਾਂ,
ਇਹ ਜਵਾਬ ਕਲੀਅਰ ਹੈ, ਗੁਰਬਾਣੀ ਇਸ ਹਵਾਲੇ ਬਾਰੇ ਕੋਈ ਗੱਲ ਕਰਦੀ?
ਬਿਲਕੁਲ ਕਲੀਅਰ ਹੈ। ਹਾਂ, ਗੁਰਬਾਣੀ ਦੇ ਵਿੱਚੋਂ ਦੇਖੋ, ਗੁਰਬਾਣੀ ਨੇ ਇਸ ਗੱਲ ਨੂੰ ਸਪਸ਼ਟ ਕੀਤਾ, ਅੰਡਜ ਜੇਰਜ ਸੇਤਜ ਕੀਨੀ ਇਹ ਤੇਰੀ ਸਭ ਮਾਇਆ। ਵੀ ਪਰਮਾਤਮਾ ਜਿੰਨੀ ਅੰਡਿਆਂ ਤੋਂ ਪੈਦਾ ਹੋਣ ਵਾਲੀ, ਜੇਰ ਤੋਂ ਪੈਦਾ ਹੋਣ ਵਾਲੀ, ਸੇਤਜ ਪਸੀਨੇ ਤੋਂ ਪੈਦਾ ਹੋਣ ਵਾਲੀ ਜਿੰਨੀ ਪ੍ਰਕਿਰਤੀ ਆ, ਇਹ ਤੇਰੀ ਮਾਇਆ ਆ, ਮਾਇਆ ਦੀ ਰਚਨਾ ਆ। ਮਾਇਆ ਦੀ ਆਪਣੀ ਮਰਜ਼ੀ ਆ ਵੀ ਉਹਨੇ ਕਿਵੇਂ ਰਚਨਾ ਕਰਨੀ ਆ, ਕਿਸ ਤਰ੍ਹਾਂ ਸੰਸਾਰ ਨੂੰ ਚਲਾਉਣਾ ਆ। ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਿਹੜਾ ਗ੍ਰੰਥ ਲਿਖਿਆ ਹੈਗਾ, ਉਹਦੇ 'ਚ ਸਭ ਤੋਂ ਪਹਿਲਾ ਪੰਨਾ ਜਿਹੜਾ ਉਹ ਮਾਇਆ ਦਾ ਪਾਠ ਹੁੰਦਾ ਕਿ ਛਾਇਆ ਰੂਪੀ ਹੋਏ ਕੇ ਵਿਚਰਤ ਸ੍ਰੀ ਗੋਪਾਲ, ਆਪੇ ਲక్ష్ਮੀ ਬਪ ਧਰੇ ਜੀਉ ਜੰਤ ਪ੍ਰਤਪਾਲ।
ਛਾਇਆ ਰੂਪੀ ਹੋਏ ਕੇ, ਛਾਇਆ ਰੂਪ ਹੋ ਕੇ ਪਰਮਾਤਮਾ ਸਾਰੇ ਥਾਵਾਂ ਤੇ ਵਿਚਰਦਾ। ਉਹਨੂੰ ਲక్ష్ਮੀ ਕਹਿਤਾ। ਜਦੋਂ ਸਾਡੀ ਹੋਂਦ ਵਿੱਚ ਆਈ, ਸਾਡੀ ਪਕੜ ਵਿੱਚ ਆਈ, ਸਾਡੀ ਸੋਚ ਵਿੱਚ ਆਈ, ਅਸੀਂ ਉਹਨੂੰ ਲక్ష్ਮੀ ਕਹਿਤਾ ਤੇ ਮਾਇਆ ਕਹਿਤਾ।
ਇਹ ਵਿਚਾਰ ਸਾਗਰ ਨਾਲ ਕਿਵੇਂ ਜੁੜੀ ਫਿਰ ਆ ਕੇ ਗੱਲ?
ਵਿਚਾਰ ਸਾਗਰ ਨਾਲ ਇਹ ਜੁੜੀ ਆ ਵੀ ਉਹ ਵੇਦਾਂਤ ਆ, ਉਹ ਪ੍ਰਕਿਰਤੀ ਦਾ ਜਿਹੜਾ ਮੂਲ ਰੂਪ ਆ ਉਹ ਉਹਨੂੰ ਦਰਸਾਉਂਦਾ ਵੀ ਪ੍ਰਕਿਰਤੀ ਦਾ ਮੂਲ ਰੂਪ ਜਿਹੜਾ ਬ੍ਰਹਮਾ ਵਿਸ਼ਨੂੰ ਸ਼ਿਵਜੀ ਆ, ਉਹ ਕਹਿੰਦੇ ਮੇਰੀਆਂ ਤਾਂ ਲਹਿਰਾਂ ਨੇ, ਮੇਰੀਆਂ ਲਹਿਰਾਂ ਨੇ, ਇਹੋ ਜਿਹੀਆਂ ਹੋਰ ਬੜੀਆਂ ਲਹਿਰਾਂ ਨੇ, ਕੱਲੀਆਂ ਇਹ ਨਹੀਂ ਹੈਗੀਆਂ।
ਹੋਰ ਦੁਨੀਆ ਹੈਗੀ ਕੋਈ? ਜਿਵੇਂ ਆਪਣੀ ਧਰਤੀ ਹੈ, ਹੋਰ ਕਿਤੇ ਮਨੁੱਖ ਵਸਦਾ ਹੋਊਗਾ?
ਧਰਤੀ ਹੋਰ ਪਰੇ ਹੋਰ ਹੋਰ, ਗੁਰਬਾਣੀ ਨੇ ਸਪਸ਼ਟ ਕਰਤਾ। ਅਸੀਂ ਇਸ ਗੱਲ ਨੂੰ ਮੰਨਦੇ ਹਾਂ।
ਨਹੀਂ, ਮਨੁੱਖ ਵਸਦਾ ਹੋਊਗਾ, ਧਰਤੀਆਂ ਤਾਂ ਹੋ ਸਕਦਾ ਹੋਰ ਹੋਣ।
ਦੇਖੋ, ਹਾਂ, ਸਾਇੰਸ ਪਤਾ ਨਹੀਂ ਕੀ ਮੰਨਦੀ ਕੀ ਨਹੀਂ ਮੰਨਦੀ। ਜੋ ਅਸੀਂ ਮੰਨਦੇ ਹਾਂ, ਜਿਹਨੂੰ ਅਸੀਂ 9 ਗ੍ਰਹਿ ਕਹਿੰਦੇ ਹਾਂ, ਉਹਨਾਂ ਚੋਂ ਕਾਫੀ ਗ੍ਰਹਿ ਉਹ ਨੇ ਜਿਨ੍ਹਾਂ ਦੇ ਉੱਤੇ ਜੀਵ ਰਹਿੰਦੇ ਨੇ, ਆਤਮਾਵਾਂ ਰਹਿੰਦੀਆਂ ਨੇ, ਆਤਮਾਵਾਂ ਰਹਿੰਦੀਆਂ ਨੇ। ਚੰਦਰਮਾ ਦੀ ਖੋਜ ਕਰਦੇ ਨੇ, ਮੰਗਲ ਦੀ ਖੋਜ ਕਰਦੇ ਨੇ ਵੀ ਮੰਗਲ ਦੇ ਉੱਤੇ ਕੁਝ ਚੀਜ਼ਾਂ ਨਿਸ਼ਾਨ ਪਾਏ ਗਏ ਕੀਆਂ ਚੀਜ਼ਾਂ ਦੇ, ਮੈਂ ਵੀ ਪੜ੍ਹਦਾ ਹੁੰਦਾ ਕਈ ਵਾਰੀ। ਉਹ ਹੁਣ ਇਹਨਾਂ ਨੂੰ ਇਹ ਨਹੀਂ ਪਤਾ, ਕੌਣ ਦੱਸੂਗਾ, ਕਿਹੜਾ ਸਾਇੰਸਦਾਨ, ਵੀ ਇੱਥੇ ਆਤਮਾ ਆ।
ਤੁਹਾਨੂੰ ਪਤਾ ਹੈ?
ਵੈਸੇ ਸਾਇੰਸ ਨੇ ਇਹ ਗੱਲ ਲੱਭ ਲਈ ਆ, ਸਾਇੰਸ ਨੇ ਵੀ ਲੱਭ ਲਈ ਆ ਵੀ ਇੱਥੇ ਆਤਮਾ ਹੈਗੀ ਆ। ਉਹ ਮੈਂ ਇੱਕ ਮਸ਼ੀਨ ਦੇਖੀ ਸੀ ਉਹਨਾਂ ਦੇ ਕੋਲ, ਹਾਂ, ਉੱਥੇ ਦੋ ਕੁੜੀਆਂ ਦਾ ਐਕਸੀਡੈਂਟ ਹੋਇਆ ਸੀ ਤੇ ਦੋਨੇ ਮਰ ਗਈਆਂ ਸੀ ਭੈਣਾਂ, ਔਰ ਕਈ ਲੋਕਾਂ ਨੂੰ ਉਹਨਾਂ ਦੀ ਆਤਮਾ ਉੱਥੇ ਦਿਖੀ ਆ। ਫਿਰ ਉਹਨਾਂ ਨੇ ਕੋਈ ਸਿਸਟਮ ਲਿਆਂਦਾ ਸੀ, ਲਾਈਟਾਂ ਜਗਦੀਆਂ ਸੀ ਪੰਜ ਛੇ ਉਹਨਾਂ ਚੋਂ, ਨੀਲੀ, ਲਾਲ, ਹਰੀ, ਪੀਲੀ। ਜਦੋਂ ਕੋਈ ਆਤਮਾ ਉਹਨਾਂ ਦੇ ਨੇੜੇ ਤੇੜੇ ਦੇ ਘੇਰੇ ਵਿੱਚ ਆਉਂਦੀ ਸੀ ਤਾਂ ਉਹ ਲਾਈਟਾਂ ਹਰਕਤ ਕਰਦੀਆਂ ਸੀ।
Energy ਹੋਊਗੀ ਨਾ, ਹਰ ਏਰੀਏ 'ਚ Energy ਹੈ, ਉੱਥੇ ਉਹ Energy ਭਾਰੀ ਹੋਣੀ ਹੈ ਜਾਂ ਵੱਧ ਹੋਣੀ ਹੈ ਤਾਂ ਉਹ ਲਾਈਟਾਂ ਜਗ ਗਈਆਂ ਹੋਣੀਆਂ, ਉਹ ਆਤਮਾ ਥੋੜੀ ਹੋਈ।
Energy ਆ। ਹਾਂ, ਬਸ ਨਹੀਂ, ਦੇਖੋ Energy ਵੀ ਤਾਂ ਕਿਸੇ ਚੀਜ਼ ਤੋਂ ਹੀ ਆ। ਹੁਣ ਤੁਹਾਡੇ ਇੱਥੇ ਮੈਂ ਲਿਆ ਕੇ ਲਾਈਟਾਂ ਲਾਵਾਂ, ਇੱਥੇ ਕੋਈ Energy ਨਹੀਂ ਮਿਲੇਗੀ। ਜਿੱਥੇ ਕਿਸੇ ਦੀ ਹੈਗੀ Energy ਉੱਥੇ ਹੀ ਮਿਲੂਗੀ।
ਤੁਹਾਨੂੰ ਐ ਪਤਾ ਲੱਗ ਜਾਂਦਾ ਵੀ ਇੱਥੇ ਆਤਮਾ ਹੈਗੀ, ਇੱਥੇ ਨਹੀਂ ਹੈਗੀ, ਤੁਰੇ ਜਾਂਦਿਆਂ ਨੂੰ?
ਲੱਗ ਜਾਂਦਾ ਬਿਲਕੁਲ। ਨਹੀਂ, ਸਾਨੂੰ ਦੇਖਣਾ ਪੈਂਦਾ, ਚੈੱਕ ਕਰਨਾ ਪੈਂਦਾ, ਉਹ ਸਿਸਟਮ ਬਣਾਉਣਾ ਪੈਂਦਾ।
ਉਹ ਕਿਹੜਾ ਮੀਟਰ ਹੈ ਜਿਹ ਤੋਂ ਪਤਾ ਲੱਗਦਾ ਤੁਹਾਨੂੰ
ਉਹ ਮੀਟਰ ਹੈਗਾ ਮੇਰੇ ਕੋਲ, ਮੈਂ ਤੁਹਾਨੂੰ ਅਗਲੀ ਵਾਰੀ ਆਉਂਗਾ ਫਿਰ ਤੁਹਾਨੂੰ ਲੈ ਕੇ ਆਉਂਗਾ, ਤੁਹਾਡਾ ਵੀ ਚੈੱਕ ਕਰ ਦੂੰਗਾ,
ਵੀ ਮੇਰੇ 'ਚ ਕੋਈ ਹੋਰ ਆਤਮਾ ਬੈਠੀ ਹੈ ਕਿ ਨਹੀਂ।
ਇਹਨਾਂ ਦਾ ਵੀ ਚੈੱਕ ਕਰ ਦੂੰਗਾ, ਆਤਮਾ ਬੈਠੀ ਆ ਜਾਂ ਨਹੀਂ ਬੈਠੀ, ਜਾਂ ਤੁਹਾਡਾ ਔਰਾ ਕੀ ਆ, ਤੁਹਾਡੇ ਇਰਾਦੇ ਕੀ ਆ।
ਬਾਬਾ ਜੀ, ਲੋਕ ਹੱਸਦੇ ਇਹ ਜਿਹੀਆਂ ਗੱਲਾਂ ਤੇ।
ਦੇਖੋ, ਬਾਬੇ ਨਾਨਕ ਦੀਆਂ ਗੱਲਾਂ ਤੇ ਵੀ ਹੱਸਦੇ ਸੀ। ਜਦੋਂ ਲੋਕਾਂ ਤੋਂ ਵੱਖਰੀ ਫਿਲਾਸਫੀ ਕੋਈ ਸੁਣਾਉਂਦਾ ਨਾ ਤੇ ਸਾਰੇ ਹੱਸਦੇ ਨੇ।